ਸਭ ਤੋਂ ਅਹਿਮ ਤੇ ਵੱਡੀ ਖਬਰ ਪੰਜਾਬ ਦੇ ਲੋਕਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਪੰਜਾਬ ਦੇ ਵਿੱਚ ਹਰ ਪਾਸੇ ਪਾਣੀ ਨੇ ਹਾਹਾਕਾਰ ਮਚਾ ਦਿੱਤੀ ਹੈ। ਪੌਂਗ ਡੈਮ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਦਸ ਫੁੱਟ ਉੱਪਰ ਪਹੁੰਚ ਚੁੱਕਿਆ ਪਾਣੀ ਦਾ ਪੱਧਰ, ਜੋ ਕਿ ਪੰਜਾਬ ਦੇ ਲੋਕਾਂ ਦੇ ਲਈ ਇੱਕ ਵੱਡਾ ਸੰਕਟ ਪੈਦਾ ਕਰ ਸਕਦਾ। ਜਿਸ ਤਰੀਕੇ ਦੇ ਨਾਲ ਸਰਹੱਦੀ ਇਲਾਕਿਆਂ ਦੇ ਵਿੱਚ ਦਰਿਆਈ ਪਾਣੀ ਨੇ ਮਾਰ ਕਰ ਦਿੱਤਾ ਤੇ ਦੂਜੇ ਪਾਸੇ ਰਾਵੀ ਦਰਿਆ ਵੀ ਹੁਣ ਆਪਣਾ ਕਹਿਰ ਬਰਸਾਉਂਦੀ ਹੋਈ ਨਜ਼ਰ ਆ ਰਹੀ ਆ। ਮਕੌੜਾ ਪੱਤਣ ਦੇ ਸੱਤ ਪਿੰਡ ਰਾਵੀ ਦਰਿਆ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਪਹਿਲਾਂ ਦੱਸ ਦਈਏ ਇਸ ਦਾ ਇਤਿਹਾਸ, ਜੋ ਕਿ ਚੌਦਾਂ ਪਿੰਡ ਸੀ ਮਕੌੜਾ ਪੱਤਣ ਦੇ, ਤਾਂ ਸੱਤ ਪਿੰਡ ਪਹਿਲਾਂ ਹੀ ਰਾਵੀ ਨੇ ਆਪਣੀ ਲਪੇਟ ਦੇ ਵਿੱਚ ਲੈ ਲਏ ਤੇ ਹੁਣ ਜੋ ਸੱਤ ਪਿੰਡ ਬਚੇ ਨੇ ਮਕੌੜਾ ਪੱਤਣ ਦੇ, ਜਿਨ੍ਹਾਂ ਦੀ ਸਰਹੱਦ ਜਿਨ੍ਹਾਂ ਦੀ ਹੱਦ ਜਿਹੜੀ ਪਾਕਿਸਤਾਨ ਦੇ ਨਾਲ ਲੱਗਦੀ ਆ, ਉਹਨਾਂ ਦੇ ਵਿੱਚ ਵੀ ਰਾਵੀ ਨੇ ਮਾਰ ਕਰ ਦਿੱਤੀ, ਫਸਲਾਂ ਬਰਬਾਦ ਹੋ ਗਈਆਂ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਤਾਂ ਦੂਜੇ ਪਾਸੇ ਪੰਜਾਬ ਦੇ ਜੇਕਰ ਕੁਝ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ, ਫਿਰੋਜ਼ਪੁਰ, ਫਿਰੋਜ਼ਪੁਰ ਦੀ ਕਾਹਲੀ ਕਲਾਂ ਪਿੰਡ ਤੋਂ ਅਜਿਹੀਆਂ ਭਿਆਨਕ ਤਸਵੀਰਾਂ ਆਈਆਂ ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ। ਆਰਜੀ ਤੌਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਪੁਲ ਬਣਾਇਆ ਗਿਆ ਸੀ, ਉਹ ਵੀ ਬੰਨ ਟੁੱਟ ਗਿਆ। ਤਾਂ ਲੋਕ ਜਿਹੜੇ ਨੇ ਹੁਣ ਸਿਰਫ ਔਰ ਸਿਰਫ ਇੱਕੋ ਹੀ ਸਹਾਰਾ ਤੱਕ ਰਹੇ ਨੇ, ਉਹ ਹੈ ਕਿ ਉਹਨਾਂ ਨੂੰ ਕੋਈ ਆਵੇ ਘਰਾਂ ਤੋਂ ਬਾਹਰ ਕੱਢ ਕੇ ਲੈ ਜਾਵੇ। ਤਾਂ ਹੁਣ ਪਾਣੀ ਦੇ ਵਿੱਚ ਲੋਕ ਪਾਣੀ ਨੂੰ ਹੀ ਤਰਸਦੇ ਹੋਏ ਨਜ਼ਰ ਆ ਰਹੇ ਨੇ, ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ। ਲੋਕਾਂ ਦੇ ਲਈ ਹੁਣ ਕੋਈ ਮਦਦਗਾਰ ਬਣ ਕੇ ਆਵੇ, ਕੋਈ ਮਸੀਹਾ ਬਣ ਕੇ ਆਵੇ, ਇਸੇ ਦਾ ਲੋਕ ਇੰਤਜ਼ਾਰ ਕਰ ਰਹੇ ਨੇ। ਤਾਂ ਕਿਸਾਨਾਂ ਦੇ ਦੁੱਖੜੇ ਜਿਹੜੇ ਉਹ ਸੁਣ ਕੇ ਹਰ ਕਿਸੇ ਦੇ ਰੌਂਗਟੇ ਖੜੇ ਹੋ ਜਾਣਗੇ। ਕਿਸਾਨ ਕੀ ਕੁਝ ਕਹਿ ਰਹੇ ਨੇ, ਆਮ ਲੋਕ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਹਾਲਾਤ ਹੈ?
ਮੇਰਾ ਨਾਮ ਜਗਜੀਤ ਸਿੰਘ ਆ, ਪਿੰਡ ਸੰਗਰਾ ਜੀ। ਰਾਤ ਦਾ ਤਾਂ ਬਹੁਤ ਤੁਹਾਡੇ ਸਾਹਮਣੇ ਬੜਾ ਮੰਦਾ ਹਾਲ ਆ, ਬਹੁਤ ਜ਼ਿਆਦਾ ਪਾਣੀ ਵਧ ਗਿਆ। ਸੰਗਰਿਆਂ ਦੇ ਵਿੱਚ ਚਾਰ ਤੋਂ ਪੰਜ ਘਰਾਂ 'ਚ ਪਾਣੀ ਮਤਲਬ ਕਿ ਦੋ ਦੋ ਡੇਢ ਡੇਢ ਦੋ ਦੋ ਫੁੱਟ ਵੜ ਚੁੱਕਾ ਵਾ। ਤੇ ਇਹੋ ਹਾਲਾਤ ਸਾਡੇ ਤੇਈ ਦੇ ਵਿੱਚ ਹੋਏ ਸੀ, ਪੈਲੀਆਂ ਦੇ ਵਿੱਚ ਰੇਤਾ ਪੈ ਗਈਆਂ ਸੀ, ਉਹੋ ਹੀ ਜ਼ਖਮ ਤਾਬ ਨਹੀਂ ਆਏ ਤੇ ਜਿਹੜੀ ਹੁਣ ਨਵੀਂ ਮੁਸੀਬਤ ਆ ਉਹ ਫੇਰ ਸਾਡੇ ਬੂਹਿਆਂ ਤੇ ਆ ਗਈ ਆ। ਐਸ ਡੀ ਆਰ ਐਫ ਵਾਲੇ ਪਾਣੀ ਰਾਤ ਦਾ ਵੜਿਆ ਬਾਰਾਂ ਇੱਕ ਵਜੇ ਦਾ, ਇਹ ਤੁਹਾਡੇ ਸਾਹਮਣੇ ਆ ਹੁਣ ਆਏ ਆ ਤੇ ਲੋਕੀ ਘਰਾਂ 'ਚ ਚੀਕਾਂ ਮਾਰਦੇ ਆ, ਨਿੱਕੇ ਨਿੱਕੇ ਬੱਚੇ ਆ ਤੇ ਬੜੇ ਮੰਦੇ ਹਾਲਾਤ ਆ। ਤੇ ਬਾਕੀ ਅਸੀਂ ਤੇ ਇਹੋ ਅਪੀਲ ਕਰਦੇ ਆ ਕਿ ਅੱਗੇ ਪਾਣੀ ਰਿਲੀਜ਼ ਕੀਤਾ ਜਾਵੇ। ਫਸਲਾਂ ਤੇ ਸਾਡੀਆਂ ਬਰਬਾਦ ਹੋਈਆਂ, ਹੁਣ ਸਾਡੇ ਘਰ ਹੀ ਬਚ ਜਾਣ। ਤੇ ਜਿਹੜੀ ਮੌਕੇ ਦੀ ਸਥਿਤੀ ਇਹ ਤਾਂ ਬਹੁਤ ਨਾਜ਼ੁਕ ਬਣੀ ਹੋਈ ਹੈ ਇਸ ਟਾਈਮ ਤੇ।
ਸੋਲਾਂ ਪਿੰਡ ਨੇ ਇੱਥੇ?
ਹਾਂਜੀ, ਸੋਲਾਂ ਪਿੰਡ ਹੈ ਜੀ। ਤੇ ਸਾਰਾ ਮਤਲਬ ਕਿ ਜਿਹੜੀ ਸਥਿਤੀ ਆ ਬਹੁਤ ਨਾਜ਼ੁਕ ਬਣੀ ਹੋਈ ਹੈ ਸਾਰੀ।
ਪੰਡ ਖੇਤਰ ਦੇ ਹਾਲਾਤ ਪਹਿਲਾਂ ਹੀ ਚਿੰਤਾਜਨਕ ਸੀ, ਹੁਣ ਲਗਾਤਾਰ ਬਰਸਾਤ ਹੋ ਰਹੀ ਹੈ, ਇਹਦਾ ਕੀ ਅਸਰ ਪੈ ਰਿਹਾ?
ਤੇ ਬਰਸਾਤ ਦਾ ਹੀ ਅਸਰ ਹੈਗਾ। ਹੁਣ ਪਿੱਛੇ ਬਰਸਾਤ ਨਹੀਂ ਹਟਦੀ, ਹੁਣ ਵੱਸ ਤੇ ਕਿਸੇ ਦੇ ਵੀ ਨਹੀਂ ਗਏ। ਜੇ ਤੇ ਬਰਸਾਤ ਹਟ ਜਾਂਦੀ ਤੇ ਆਪਾਂ ਤੇ ਕਹੀਏ ਵੀ ਪਿੱਛੇ ਪਾਣੀ ਛੱਡਿਆ ਵਾ, ਤੇ ਜਦੋਂ ਬਰਸਾਤ ਨਹੀਂ ਹਟਣ ਡਈਗੀ, ਹੁਣ ਪਾਣੀ ਤਾਂ ਬਰਸਾਤ ਦਾ ਬਹੁਤ ਜ਼ਿਆਦਾ ਆਉਣ ਡਿਆ ਵਾ। ਅਸਰ ਇਹ ਆ ਵੀ ਡੰਗਰਾਂ ਦਾ ਭੁੱਖਾ ਹੋ ਗਿਆ ਵਾ, ਛੱਤਾਂ ਵੀ ਚੋਣ ਡੀਆਂ, ਘਰ ਮਕਾਨ ਵੀ ਡਿੱਗ ਪਏ ਆ, ਖੰਭੇ ਬਿਜਲੀ ਵਾਲੇ ਵਿੱਚ ਡਿੱਗ ਪਏ ਆ।
ਛੱਤਾਂ ਵੀ ਚੋਣ ਡੀਆਂ ਘਰਾਂ।
ਹੁਣ ਰਾਤ ਦਾ ਲਾਈਟ ਤੋਂ ਵੀ ਔਖੇ ਹੋ ਗਏ ਆ, ਤੇ ਬਰਸਾਤ ਦਾ ਕਰਕੇ ਲਾਈਟ ਵੀ ਨਹੀਂ ਚੱਲਣ ਡਈ, ਡੰਗਰਾਂ ਦਾ ਵੀ ਔਖਾ ਹੋ ਗਿਆ। ਚੱਲ ਡੰਗਰ ਕੇ ਸੁੱਕੇ ਥਾਂ ਬਾਹਰ ਬੰਨ੍ਹ ਲਈਦੇ ਬੰਦੇ, ਹੁਣ ਪਾਣੀ ਚੜ੍ਹ ਗਿਆ, ਉੱਤੋਂ ਬਰਸਾਤ ਆ, ਅੰਦਰ ਅੰਦਰ ਹੀ ਪਾਣੀ ਵੜ ਗਿਆ ਵਾ ਘਰਾਂ 'ਚ। ਇਹਦਾ ਅਸਰ ਬਰਸਾਤ ਦਾ ਪੈਣ ਡਿਆ ਜ਼ਿਆਦਾ।
ਤੇ ਪਾਣੀ ਚੋਂ ਬਾਹਰ ਆਏ ਹੋ, ਕੀ ਹਾਲਾਤ ਨੇ ਅੰਦਰ ਦੇ?
ਹਾਲਾਤ ਜੀ ਬਹੁਤ ਜ਼ਿਆਦਾ ਮਾੜੇ ਆ, ਅੱਗੇ ਨਾਲੋਂ ਵੀ ਪਾਣੀ ਡੇਢ ਦੋ ਫੁੱਟ ਵੱਧ ਗਿਆ ਵਾ। ਜੇ ਸਰਕਾਰ ਇਹੋ ਪਾਣੀ ਪਹਿਲਾਂ ਰਿਲੀਵ ਕਰੀ ਜਾਂਦੀ ਤੇ ਅੱਜ ਇਹ ਨੌਬਤ ਨਹੀਂ ਆਉਣੀ ਸੀਗੀ। ਪਹਿਲਾਂ ਵੀ ਇੱਕ ਘਰ ਰੁੜ ਗਿਆ ਤੇ ਹੁਣ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਗੇ, ਤਿੰਨਾਂ ਚੌਹਾਂ ਘਰਾਂ ਨੂੰ ਢਾਹ ਲੱਗੀ ਹੋਈ ਆ। ਤੇ ਚਲੋ ਪ੍ਰਸ਼ਾਸਨ ਵੀ ਸਾਥ ਨਹੀਂ ਦੇਣ ਡਿਆ, ਇੱਥੋਂ ਬਸ ਆਉਂਦੇ ਆ, ਫੋਟੋਆਂ ਫੋਟੋਆਂ ਕਰਾ ਕੇ ਚੱਲ ਜਾਂਦੇ ਆ। ਤੇ ਗਾਂਹ ਜਿਹੜਾ ਤਕਰੀਬਨ ਚਾਰ ਪੰਜ ਕਿਲੋਮੀਟਰ ਦਾ ਏਰੀਆ ਵਾ, ਉੱਧਰ ਕੋਈ ਬੰਦਾ ਪਹੁੰਚਿਆ ਨਹੀਂ ਹਾਲੇ ਤੱਕ, ਜਿੱਥੋਂ ਅੱਗੇ ਘਰ ਰੁੜਿਆ ਵਾ। ਤੇ ਸਰਕਾਰ ਜੇ ਇਹੋ ਪਾਣੀ ਪਹਿਲਾਂ ਰਿਲੀਵ ਕੀਤਾ ਹੁੰਦਾ ਤੇ ਅੱਜ ਸ਼ਾਇਦ ਇਹ ਨੌਬਤ ਨਾ ਆਉਂਦੀ। ਹੁਣ ਸਾਨੂੰ ਡੋਬ ਕੇ ਤੇ ਹੁਣ ਗਾੜਿਆਂ ਦੀ ਵਾਰੀ ਆ।
ਆਰਜੀ ਬੰਦ ਦੀ ਕੀ ਸਥਿਤੀ ਹੈ?
ਆਰਜੀ ਬੰਨ ਦੇਖੋ ਜੀ, ਇੱਕ ਤੇ ਆ ਮੀਂਹ ਦਾ ਕਰਕੇ ਹਨੇਰੀ ਨਾਲ ਥਾਂ ਥਾਂ ਮਤਲਬ ਬੰਨ ਖੁਰਦਾ ਜਾਂਦਾ ਵਾ। ਦੋਵਾਂ ਤਿੰਨਾਂ ਥਾਂ ਪਹਿਲਾਂ ਸੀ, ਇੱਕ ਥਾਂ ਫੇਰ ਟੁੱਟ ਗਿਆ ਹੁਣ। ਮਤਲਬ ਬਹੁਤ ਜ਼ਿਆਦਾ ਕੰਮ ਔਖਾ, ਥਾਂ ਥਾਂ ਬੰਨ ਟੁੱਟ ਗਿਆ, ਬਹੁਤ ਮਾੜੇ ਹਾਲਾਤ ਆ।